ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਹਾਨੂੰ ਕੋਈ ਵੀ ਕਰੀਮ ਲਾਉਣ ਦੀ ਲੋੜ ਨਹੀਂ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਆਹ ਦੋ ਬੂੰਦਾਂ ਆਪਣੇ ਚਿਹਰੇ ਤੇ ਲਾ ਲਓ, ਤੁਸੀਂ ਇਹਦਾ ਰਿਜ਼ਲਟ ਦੇਖ ਕੇ ਹੈਰਾਨ ਹੋ ਜਾਓਗੇ। ਤੁਸੀਂ ਚਾਲੀ ਦੀ ਉਮਰ ਦੇ ਵਿੱਚ ਵੀ ਪੱਚੀ ਸਾਲ ਦੇ ਲੱਗੋਗੇ ਤੇ ਤੁਹਾਡੀ ਸਕਿਨ ਬਹੁਤ ਜ਼ਿਆਦਾ ਚਮਕ ਉੱਠੂਗੀ, ਬਹੁਤ ਜ਼ਿਆਦਾ ਗਲੋ ਆਊਗੀ। ਕਿਹੜੀ ਉਹ ਚੀਜ਼ ਆ, ਕਿਸ ਤਰੀਕੇ ਨਾਲ ਲਾਉਣੀ ਆ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਵੀਡੀਓ ਨੂੰ ਧਿਆਨ ਨਾਲ ਸੁਣਨ ਲਈ ਇਸ ਕਰਕੇ ਕਿਹਾ ਕਿਉਂਕਿ ਜੇ ਇਹਨਾਂ ਵਿੱਚੋਂ ਇੱਕ ਵੀ ਚੀਜ਼ ਤੁਸੀਂ ਸਕਿਪ ਕਰ ਦਿੱਤੀ ਨਾ, ਤਾਂ ਫਿਰ ਤੁਹਾਨੂੰ ਉਨਾ ਸੋਹਣਾ ਰਿਜ਼ਲਟ ਨਹੀਂ ਮਿਲਣਾ। ਇਸ ਕਰਕੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣਿਓ। ਤੇ ਜਿਹੜੀਆਂ ਮੈਂ Home remedies ਤੁਹਾਡੇ ਨਾਲ ਸ਼ੇਅਰ ਕਰਦੀ ਹੁੰਨੀ ਆ ਨਾ, ਤੁਸੀਂ ਸੋਚੋਗੇ ਵੀ ਮੈਨੂੰ ਇਹਨਾਂ ਬਾਰੇ ਕਿਵੇਂ ਪਤਾ, ਤਾਂ ਮੈਂ ਤੁਹਾਨੂੰ ਦੱਸ ਦਵਾਂ ਵੀ ਜਦੋਂ ਮੈਂ ਗੁਰਬਾਣੀ ਦੇ ਨਾਲ ਨਹੀਂ ਜੁੜੀ ਸੀ ਨਾ, ਮੇਰੀ ਮੈਰਿਜ ਤੋਂ ਕੁਝ ਕੁ ਸਾਲ ਬਾਅਦ ਹੀ, ਹੁਣ ਤੋਂ ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਅਰਮਾਨ ਬਹੁਤ ਛੋਟਾ ਸੀਗਾ, ਮੈਂ ਮੰਨ ਲਓ ਵੀ ਤੁਸੀਂ ਤਿੰਨ ਕੁ ਸਾਲ ਦਾ ਹੋਏਗਾ ਜਦੋਂ ਮੈਂ ਕੋਰਸ ਕੀਤਾ ਸੀ, ਠੀਕ ਹੈ ਜੀ। ਤਾਂ ਉਸ ਸਮੇਂ ਨਾ ਮੈਂ ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚੋਂ ਕੋਰਸ ਕੀਤਾ ਸੀ। V L C C product ਜਿਹੜੇ ਹੈਗੇ ਆ, ਬਹੁਤ ਵੱਡਾ ਬ੍ਰਾਂਡ ਹੈ ਵੀ V L C C। ਉਹਦੀਆਂ ਕਰੀਮਾਂ, ਛੋਟੀ ਤੋਂ ਛੋਟੀ ਕਰੀਮ ਵੀ ਉਹਦੀ ਦੋ ਢਾਈ ਸੌ ਰੁਪਏ ਦੀ ਆਉਂਦੀ ਆ, ਬਹੁਤ ਕੋਸਟਲੀ ਕਰੀਮਾਂ ਨੇ ਉਹਨਾਂ ਦੀਆਂ। ਤਾਂ ਉਹਨਾਂ ਨੇ ਜਦੋਂ ਸਾਨੂੰ ਟ੍ਰੇਨਿੰਗ ਦਿੱਤੀ ਸੀ ਨਾ ਪਾਰਲਰ ਦੀ, ਤਾਂ ਉਹ ਜਿਹੜੇ ਹੈਗੇ ਆ ਮਾਰਕੀਟ ਦੇ ਵਿੱਚ ਪ੍ਰੋਡਕਟ ਆ, ਉਹਨਾਂ ਦੀ ਟ੍ਰੇਨਿੰਗ ਵੀ ਦਿੰਦੇ ਹੁੰਦੇ ਆ ਤੇ ਨਾਲ ਹੀ Home remedies, ਘਰੇਲੂ ਨੁਸਖੇ ਵੀ ਸਾਨੂੰ ਦੱਸਦੇ ਰਹੇ ਨੇ, ਠੀਕ ਹੈ, ਜਿਹੜੇ ਮੈਂ ਖੁਦ ਨੋਟ ਡਾਊਨ ਵੀ ਕੀਤੇ ਹੋਏ ਆ ਵੀ ਕਿਹੜੀ ਚੀਜ਼ ਨਾਲ ਕੀ ਹੁੰਦਾ, ਕਿਹੜੀ ਚੀਜ਼ ਨਾਲ ਕੀ ਹੁੰਦਾ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਜ਼ਰੂਰ ਕਹੂੰਗੀ, ਜਿਹੜੇ ਦੇਸੀ ਨੁਕਤੇ ਹੁੰਦੇ ਆ, Home remedies ਹੁੰਦੀਆਂ, ਇਹਨਾਂ ਦੇ ਰਿਜ਼ਲਟ ਸਾਨੂੰ ਸੌ ਪਰਸੈਂਟ ਮਿਲਦੇ ਆ, ਪਰ ਥੋੜਾ ਸਮਾਂ ਲੱਗਦਾ, ਥੋੜਾ ਸਬਰ ਕਰਨਾ ਪੈਂਦਾ, ਠੀਕ ਹੈ। ਜੇ ਆਪਾਂ ਕਹੀਏ ਵੀ ਆਪਾਂ ਅੱਜ ਲਾਇਆ ਤੇ ਕੱਲ੍ਹ ਨੂੰ ਆਪਾਂ ਨੂੰ ਫਰਕ ਦੇਖਣ ਨੂੰ ਮਿਲ ਜੂ, ਐਦਾਂ ਨਹੀਂ ਹੁੰਦਾ। ਕਿਉਂ? ਕਿਉਂਕਿ ਇਹਨਾਂ 'ਚ ਕੈਮੀਕਲ ਨਹੀਂ ਹੁੰਦੇ ਤੇ ਜਿਹੜੀਆਂ ਕਰੀਮਾਂ ਦੇ ਇੱਕਦਮ ਸਾਨੂੰ ਰਿਜ਼ਲਟ ਦੇਖਣ ਨੂੰ ਮਿਲਦੇ ਆ, ਉਹਨਾਂ ਵਿੱਚ ਕੈਮੀਕਲ ਜ਼ਰੂਰ ਹੁੰਦੇ ਆ, ਕਿਸੇ 'ਚ ਜ਼ਿਆਦਾ ਹੁੰਦੇ ਆ, ਕਿਸੇ 'ਚ ਘੱਟ ਹੁੰਦੇ ਆ, ਪਰ ਕੈਮੀਕਲ ਜ਼ਰੂਰ ਹੁੰਦੇ ਨੇ। ਤੇ ਉਹਨਾਂ ਦੇ ਜੇ ਇੱਕ ਫਾਇਦਾ ਤਾਂ ਦਸ ਨੁਕਸਾਨ ਹੁੰਦੇ ਆ। ਪਰ ਜਿਹੜੇ ਆਪਾਂ ਘਰੇਲੂ ਨੁਸਖੇ, Home remedies ਆਪਾਂ ਇਸਤੇਮਾਲ ਕਰਦੇ ਆ, ਇਹਨਾਂ ਦੇ ਫਾਇਦੇ ਹੀ ਫਾਇਦੇ ਹੁੰਦੇ ਆ।
ਠੀਕ ਹੈ। ਸੋ ਇਸ ਕਰਕੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਪੂਰਾ ਧਿਆਨ ਨਾਲ ਹੁਣ ਸੁਣਿਓ ਵੀ ਇਹਨਾਂ ਨੂੰ ਤੁਸੀਂ ਲਾਉਣਾ ਕਿਵੇਂ ਆ, ਕਿਹੜੀ ਉਹ ਚੀਜ਼ ਹੈ। ਅੱਛਾ, ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ, ਉਦੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਦਿਨ ਦੇ ਟਾਈਮ ਵੀ ਤੁਸੀਂ ਆਪਣੀ ਸਕਿਨ ਨੂੰ ਖਾਲੀ ਨਹੀਂ ਛੱਡਣਾ, ਠੀਕ ਹੈ। ਮਾਰਕੀਟ ਦੇ ਵਿੱਚੋਂ ਇੱਕ ਚੀਜ਼ ਤੁਸੀਂ ਜ਼ਰੂਰ ਖਰੀਦ ਲੈਣੀ ਆ, ਉਹ ਹੈਗਾ ਜਿਹੜਾ ਹੈਗਾ ਸਨਸਕਰੀਨ। ਸਨਸਕਰੀਨ ਤੁਸੀਂ ਕੋਈ ਵੀ ਲਾ ਸਕਦੇ ਹੋ ਕਿਸੇ ਵੀ ਕੰਪਨੀ ਦਾ, ਗਰਮੀਆਂ 'ਚ ਵੀ ਲਾਇਆ ਕਰੋ, ਸਰਦੀਆਂ 'ਚ ਵੀ ਲਾਇਆ ਕਰੋ। ਉਹਦੇ ਪਿੱਛੇ ਇੱਕ ਕਾਰਨ ਹੈ, ਜਿਹੜੀਆਂ ਧੁੱਪ ਦੀਆਂ ਕਿਰਨਾਂ ਸਿੱਧੀਆਂ ਸਾਡੇ ਚਿਹਰੇ ਤੇ ਸਕਿਨ ਤੇ ਪੈਂਦੀਆਂ ਨਾ, ਜਦੋਂ ਆਪਾਂ ਸਨਸਕਰੀਨ ਲਾ ਲੈਂਦੇ ਆ ਤਾਂ ਉਹਦੇ ਨਾਲ ਉਹਨਾਂ ਦਾ ਅਸਰ ਘੱਟ ਜਾਂਦਾ, ਤਾਂ ਉਹਦੇ ਨਾਲ ਜਿਹੜਾ ਹੈਗਾ ਸਾਡੇ ਚਿਹਰੇ ਤੇ ਟੈਨ ਨਹੀਂ ਹੁੰਦਾ, ਛਾਈਆਂ ਨਹੀਂ ਹੁੰਦੀਆਂ ਜਾਂ ਸਾਡਾ ਚਿਹਰਾ ਜਿਹੜਾ ਡਲ ਨਹੀਂ ਹੁੰਦਾ, ਠੀਕ ਹੈ। ਸੋ ਇਸ ਕਰਕੇ ਸਨਸਕਰੀਨ ਜ਼ਰੂਰ ਲਾਇਆ ਕਰੋ। ਗਰਮੀਆਂ ਦੇ ਵਿੱਚ ਐਸ ਪੀ ਐਫ ਪੰਜਾਹ ਵਾਲਾ ਲਾਇਆ ਕਰੋ, ਸਰਦੀਆਂ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਲਾ ਲਓ, ਤੇ ਪਰ ਕੰਪਨੀ ਜਿਹੜੀ ਮਰਜ਼ੀ, ਜਿਹੜੀ ਤੁਹਾਨੂੰ ਮਨ ਨੂੰ ਚੰਗੀ ਲੱਗਦੀ ਉਹ ਲਾ ਲਓ, ਠੀਕ ਹੈ। ਤੇ ਵਧੀਆ ਕੰਪਨੀ ਦਾ ਹੀ ਲਾਇਓ, ਕਿਉਂਕਿ ਘਟੀਆ ਕੰਪਨੀ ਦੇ ਵਿੱਚ ਫਿਰ ਚਿਹਰੇ ਲਈ ਓਨੇ ਨੁਕਸਾਨ ਹੁੰਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਰਾਤ ਨੂੰ ਕਿਹੜੀ ਚੀਜ਼ ਤੁਸੀਂ ਲਾਉਣੀ ਆ, ਠੀਕ ਹੈ। ਤੁਹਾਨੂੰ ਹੋਰ ਕੁਛ ਲਾਉਣ ਦੀ ਜ਼ਰੂਰਤ ਨਹੀਂ, ਇੱਕ ਸਨਸਕਰੀਨ ਲਾਓ ਤੇ ਇੱਕ ਜਿਹੜੀ ਮੈਂ ਤੁਹਾਡੇ ਨਾਲ ਚੀਜ਼ ਸ਼ੇਅਰ ਕਰਨ ਲੱਗੀ ਹਾਂ ਇਹ ਲਾਓ, ਤੁਹਾਡਾ ਚਿਹਰੇ ਤੇ ਬਹੁਤ ਸੋਹਣਾ ਗਲੋ ਆਉਣਾ ਸ਼ੁਰੂ ਹੋ ਜਾਊਗਾ, ਠੀਕ ਹੈ। ਇਹ ਹੈ ਦੇਸੀ ਘੀ। ਦੇਸੀ ਘਿਓ ਤੁਹਾਨੂੰ ਘਰ ਦਾ ਬਣਿਆ ਹੋਣਾ ਚਾਹੀਦਾ, ਪਿਓਰ। ਇਹ ਨਹੀਂ ਵੀ ਬਾਜ਼ਾਰ ਵਾਲਾ ਤੁਸੀਂ ਲਾ ਕੇ ਲਾ ਲਓ, ਨਹੀਂ, ਉਹਦੇ ਵਿੱਚ ਤਾਂ ਫਿਰ ਡਾਲਡਾ ਜਾਂ ਹੋਰ ਕਈ ਚੀਜ਼ਾਂ ਮਿਕਸ ਹੁੰਦੀਆਂ, ਉਹਦਾ ਤੁਹਾਨੂੰ ਰਿਜ਼ਲਟ ਦੇਖਣ ਨੂੰ ਨਹੀਂ ਮਿਲਣਾ। ਇਹ ਮੈਂ ਪਹਿਲਾਂ ਦੱਸ ਰਹੀ ਹਾਂ, ਪਿਓਰ ਘਰ ਦਾ ਦੇਸੀ ਘਿਓ ਜਿਹੜਾ ਤੁਸੀਂ ਉਹ ਲੈਣਾ ਗਾ, ਉਹਨੂੰ ਰਾਤ ਨੂੰ ਜਦੋਂ ਤੁਸੀਂ ਸੌਣਾ, ਮੂੰਹ ਸਾਫ਼ ਕਰ ਲੈਣਾ, ਚੰਗੀ ਤਰ੍ਹਾਂ ਧੋ ਲੈਣਾ। ਧੋਣ ਤੋਂ ਬਾਅਦ ਤੁਸੀਂ ਉਹਦੀਆਂ ਦੋ ਬੂੰਦਾਂ ਲੈਣੀਆਂ, ਦੋ ਬੂੰਦਾਂ ਦੀਆਂ ਲੈ ਕੇ ਪੂਰੇ ਚਿਹਰੇ ਤੇ ਆਪਦੇ ਹੱਥਾਂ ਤੇ ਮਿਲਾ ਕੇ ਨਾ ਪੂਰੇ ਚਿਹਰੇ ਤੇ ਲਾ ਲਓ। ਲਾਉਣ ਨੂੰ ਚਾਹੇ ਤਿੰਨ ਬੂੰਦਾਂ ਲਾ ਲਓ, ਚਾਰ ਲਾ ਲਓ, ਤੁਹਾਡੀ ਮਰਜ਼ੀ ਆ, ਠੀਕ ਹੈ। ਤੇ ਤੁਸੀਂ ਇਹਨੂੰ ਰਾਤ ਨੂੰ ਹੀ ਲਾਉਣਾ, ਦਿਨ ਦੇ ਟਾਈਮ ਨਹੀਂ ਲਾਉਣਾ, ਕਿਉਂਕਿ ਇਹ ਰਾਤ ਨੂੰ ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਵੀ ਨਹੀਂ ਹੁੰਦਾ ਤੇ ਅਸੀਂ ਵੀ ਰੈਸਟ ਕਰਦੇ ਹਾਂ, ਸਾਡੀ ਸਕਿਨ ਜਿਹੜੀ ਆ ਉਹ ਰਾਤ ਨੂੰ ਆਪਦੇ ਆਪ ਨੂੰ ਰਿਪੇਅਰ ਕਰਦੀ ਆ, ਠੀਕ ਕਰਦੀ ਆ। ਤੇ ਜੇ ਆਪਾਂ ਇੱਦਾਂ ਦੀ ਚੀਜ਼ ਹੋਮ ਰੈਮੇਡੀ ਲਾ ਕੇ ਸੌਂਦੇ ਹਾਂ ਤਾਂ ਫਿਰ ਉਹ ਹੋਰ ਵੀ ਜ਼ਿਆਦਾ ਸਾਡੇ ਚਿਹਰੇ ਤੇ ਗਲੋ ਲੈ ਕੇ ਆਉਂਦੀ ਆ। ਦਿਨ ਦੇ ਟਾਈਮ ਇਸ ਕਰਕੇ ਨਹੀਂ ਲਾਉਣਾ ਕਿਉਂਕਿ ਦੇਸੀ ਘਿਓ ਦੀ ਆਪਣੀ ਇੱਕ ਚਿਪਚਿਪਾਹਟ ਹੁੰਦੀ ਆ, ਜਦੋਂ ਮਿੱਟੀ ਘੱਟਾ ਉੱਡੂ, ਪੋਲਿਊਸ਼ਨ ਉੱਡੂ, ਤਾਂ ਉਹ ਤੁਹਾਡੀ ਸਕਿਨ ਦੇ ਨਾਲ ਲੱਗ ਜੂ, ਫਿਰ ਉਹ ਤੁਹਾਡੀ ਸਕਿਨ ਦੇ ਉੱਤੇ ਜਿਵੇਂ ਪਿੰਪਲਸ ਹੋ ਗਿਆ ਜਾਂ ਬਾਕੀ ਦੀਆਂ ਪ੍ਰੋਬਲਮਸ ਕ੍ਰੀਏਟ ਕਰਨੀਆਂ ਸ਼ੁਰੂ ਕਰ ਦੂ। ਇਸ ਕਰਕੇ ਤੁਸੀਂ ਇਹਨੂੰ ਰਾਤ ਨੂੰ ਹੀ ਲਾਉਣਾ, ਜਦੋਂ ਸੌਣ ਲੱਗਣਾ ਬੈੱਡ ਤੇ ਪੈਣ ਤੋਂ ਪਹਿਲਾਂ ਹੀ ਤੁਸੀਂ ਮੂੰਹ ਸਾਫ਼ ਕਰਕੇ ਇਹਨੂੰ ਲਾਉਣਾ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਵੀ ਦਿਨ ਦੇ ਟਾਈਮ ਇਹਨੂੰ ਨਹੀਂ ਲਾਉਣਾ। ਬਾਕੀ ਦਿਨ ਦੇ ਟਾਈਮ ਜਿਹੜਾ ਮੈਂ ਤੁਹਾਨੂੰ ਸਨਸਕਰੀਨ ਦੱਸਿਆ ਉਹਨੂੰ ਤੁਸੀਂ ਜ਼ਰੂਰ ਯੂਜ਼ ਕਰਨਾ। ਜੇ ਤੁਸੀਂ ਇਹ ਦੋਨੋਂ ਚੀਜ਼ਾਂ ਯੂਜ਼ ਕਰਨੀਆਂ ਸ਼ੁਰੂ ਕਰਤੀਆਂ, ਠੀਕ ਹੈ। ਇਹ ਦੇਖੋ ਜਿਹੜਾ ਦੇਸੀ ਘੀ ਆ, ਸ਼ੁਰੂ ਦੇ ਵਿੱਚ ਹੋ ਸਕਦਾ ਤੁਹਾਨੂੰ ਲੱਗੇ ਵੀ ਤੁਹਾਡਾ ਹਲਕਾ ਜਿਹਾ ਚਿਹਰਾ ਜਿਹੜਾ ਕਾਲਾ ਪੈ ਰਿਹਾ, ਠੀਕ ਹੈ, ਪਰ ਘਬਰਾਉਣਾ ਨਹੀਂ, ਤੁਸੀਂ ਇਹਨੂੰ ਲਾਉਂਦੇ ਰਹਿਣਾ, ਹਰ ਰੋਜ਼ ਤੁਸੀਂ ਇਹਨੂੰ ਯੂਜ਼ ਕਰਦੇ ਰਹੋ ਤੇ ਹੌਲੀ ਹੌਲੀ ਨਾ ਤੁਹਾਡੀ ਜਿਹੜੀ ਸਕਿਨ ਹੈ ਉਹ ਬਿਲਕੁਲ ਸਾਫ਼ ਹੋ ਜੂਗੀ ਤੇ ਤੁਹਾਡਾ ਚਿਹਰੇ ਤੇ ਇੱਕ ਅਲੱਗ ਜਿਹਾ ਨੂਰ, ਇੱਕ ਅਲੱਗ ਜਿਹੀ ਚਮਕ ਆਉਣੀ ਸ਼ੁਰੂ ਹੋ ਜੂਗੀ, ਪਰ ਸ਼ਰਤ ਇਹ ਹੈ ਵੀ ਤੁਸੀਂ ਰੈਗੂਲਰ ਲਾਉਣਾ ਹੈ, ਡੇਲੀ ਲਾਉਣਾ। ਅਗਰ ਮੈਂ ਆਪਣੀ ਗੱਲ ਕਰਾਂ, ਮੈਂ ਕਈ ਵਾਰੀ ਇੰਨਾ ਥੱਕ ਜਾਂਦੀ ਹਾਂ ਨਾ ਦਿਨੇ ਤੇ ਮੈਂ ਵੀ ਹੱਥ ਨੇ ਘੋਲ ਕਰ ਦਿੰਦੀ ਹਾਂ ਵੀ ਛੱਡੋ ਪਰੇ, ਹਨਾ। ਕਈ ਵਾਰੀ ਟਾਈਮ ਹੀ ਨਹੀਂ ਮਿਲਦਾ, ਕਈ ਵਾਰੀ ਦੇ ਥੱਕ ਜਾਂਦੇ ਹਾਂ, ਮਨ ਹੀ ਨਹੀਂ ਕਰਦਾ। ਸੋ ਤੁਸੀਂ ਜੇ ਚਾਹੁੰਦੇ ਹੋ ਵੀ ਤੁਹਾਨੂੰ ਬਹੁਤ ਸੋਹਣਾ ਇਹਦਾ ਰਿਜ਼ਲਟ ਦੇਖਣ ਨੂੰ ਮਿਲੇ, ਸੋ ਤੁਸੀਂ ਬਿਨਾਂ ਨਾਗਾ ਪਾਏ ਰੋਜ਼ ਇਹਨੂੰ ਲਾਉਣਾ, ਚਾਹੇ ਤੁਸੀਂ ਥੱਕੇ ਹੋ, ਚਾਹੇ ਜੀ ਨਹੀਂ ਕਰ ਰਿਹਾ, ਫਿਰ ਵੀ ਜੇ ਤੁਸੀਂ ਨਾਗਾ ਪਾਉਣ ਲੱਗ ਗਏ ਤਾਂ ਫਿਰ ਸਾਨੂੰ ਉਨੀ ਛੇਤੀ ਤੇ ਉਨਾ ਵਧੀਆ ਰਿਜ਼ਲਟ ਦੇਖਣ ਨੂੰ ਇਹਦਾ ਨਹੀਂ ਮਿਲਣਾ, ਕਿਉਂਕਿ ਹੌਲੀ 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 ਕਰਦਾ ਸਾਡੀ ਸਕਿਨ ਤੇ ਅਸਰ ਕਰਦਾ ਜਾਊ, ਸਾਡੀ ਸਕਿਨ ਵੀ ਟਾਈਟ ਹੋਊ ਤੇ ਇਹਦੇ ਉੱਤੇ ਜਿਹੜੀ ਐਂਟੀ ਏਜਿੰਗ ਜਿਹੜੀਆਂ ਸਾਈਨ ਸਾਨੂੰ ਦਿਖਦੇ ਆ, ਹਨਾ, ਉਹ ਵੀ ਜਿਹੜੇ ਘਟਣੇ ਸ਼ੁਰੂ ਹੋ ਜਾਣਗੇ, ਸਕਿਨ ਦੇ ਉੱਤੇ ਇੱਕ ਅਲੱਗ ਜਿਹੀ ਚਮਕ ਆਉਣੀ ਸ਼ੁਰੂ ਹੋ ਜਾਊਗੀ ਤੇ ਬਹੁਤ ਹੀ ਸੋਹਣਾ ਰਿਜ਼ਲਟ ਮਿਲਦਾ ਇਹਦਾ। ਬਸ ਥੋੜਾ ਸਮਾਂ ਲੱਗਦਾ, ਸੋ ਸਬਰ ਰੱਖਣਾ, ਪੇਸ਼ੈਂਸ ਰੱਖਣਾ। ਬਾਕੀ ਦਿਨ ਦੇ ਟਾਈਮ ਨਾਲ ਹੀ ਜਿਹੜਾ ਹੈਗਾ ਆਪਣੀ ਸਕਿਨ ਦੇ ਉੱਤੇ ਸਨਸਕ੍ਰੀਨ ਜ਼ਰੂਰ ਲਾਉਣਾ ਗਾ, ਠੀਕ ਹੈ ਜੀ। ਸੋ ਬਾਕੀ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਅੱਖਾਂ ਦੇ ਉੱਤੇ ਕਾਲੇ ਘੇਰੇ ਹੁੰਦੇ ਆ, ਹਨਾ, ਕਾਲੇ ਜਿਹੇ ਨਿਸ਼ਾਨ ਬਣ ਜਾਂਦੇ ਅੱਖਾਂ ਤੇ, ਅਗਰ ਤੁਹਾਨੂੰ ਉਹਦੀ ਵੀ ਪ੍ਰੋਬਲਮ ਆ, ਹਨਾ, ਤਾਂ ਉਹਦੇ ਵਾਸਤੇ ਤੁਸੀਂ ਕੀ ਕਰਨਾ, ਤੁਸੀਂ ਰੂੰ ਲੈ ਲੈਣੀ ਆ। ਰੂੰ ਲੈ ਕੇ ਨਾ ਉਹਦੇ ਪਤਲੇ ਜੇ ਜਿਵੇਂ ਆਪਾਂ ਕਹਿੰਦੇ ਕਾਗਜ਼ ਦੀ ਤਰ੍ਹਾਂ ਪਤਲੀਆਂ ਪਤਲੀਆਂ ਪਰਤਾਂ ਬਣਾ ਲੈਣੀਆਂ ਰੂੰ ਦੀਆਂ, ਆਪਣੇ ਅੱਖਾਂ ਦੇ ਸਾਈਜ਼ ਦੀਆਂ, ਠੀਕ ਹੈ। ਉਹਨਾਂ ਨੂੰ ਆਪਣੇ ਦੋਨਾਂ ਅੱਖਾਂ ਦੇ ਉੱਤੇ ਤੁਸੀਂ ਰੱਖ ਲੈਣਾ ਤੇ ਜਿਹੜਾ ਖੀਰਾ ਨਹੀਂ ਹੁੰਦਾ, ਖੀਰੇ ਨੂੰ ਕੱਦੂਕਸ ਕਰ ਲੈਣਾ, ਕੱਦੂਕਸ ਕਰਕੇ ਉਹਦਾ ਜਿਹੜਾ ਰਸ ਨਿਕਲਦਾ ਨਾ, ਉਹਦੇ ਵਿੱਚੋਂ ਕਾਟਨ ਨੂੰ ਡਿਬੋ ਕੇ ਆਪਦੀਆਂ ਅੱਖਾਂ ਉੱਤੇ ਰੱਖ ਲਿਓ। ਜਾਂ ਤਾਂ ਤੁਸੀਂ ਇਦਾਂ ਕਰ ਸਕਦੇ ਹੋ, ਜਾਂ ਫਿਰ ਜਿਹੜਾ ਕੱਦੂਕਸ ਕੀਤਾ ਹੋਇਆ ਖੀਰਾ ਉਹ ਕਾਟਨ ਦੇ ਉੱਤੇ ਤੁਸੀਂ ਰੱਖ ਲਿਓ। ਕਾਟਨ ਕਿਉਂ ਰੱਖਣੀ ਹੈ? ਵੀ ਜਿਹੜਾ ਉਹਦਾ ਰਸ ਹੈ ਉਹ ਕਾਟਨ ਚੂਸੇ ਤੇ ਉਹਦੇ ਨਾਲ ਫਿਰ ਤੁਹਾਡੇ ਅੱਖਾਂ ਦੇ ਉੱਤੇ ਟਿਕਾ ਕੇ ਰੱਖੇ ਉਹਨੂੰ, ਠੀਕ ਹੈ, ਤਾਂ ਕਿ ਜਿਹੜਾ ਹੈਗਾ ਤੁਹਾਡੀਆਂ ਅੱਖਾਂ ਦੇ ਕਾਲੇ ਘੇਰੇ ਨੇ, ਅੱਖਾਂ ਦੀ ਡਲਨੈਸ ਹੈ ਉਹ ਤੁਹਾਡੀ ਜਿਹੜੀ ਹੈਗੀ ਆ, ਨਾਲੇ ਇਹਦੇ ਨਾਲ ਅੱਖਾਂ ਵੀ ਠੰਡੀਆਂ ਹੋਣਗੀਆਂ, ਤੁਹਾਡੀ ਅੱਖਾਂ ਦੀ ਲਾਲੀ ਵੀ ਖਤਮ ਹੋਊਗੀ, ਬਹੁਤ ਸੋਹਣੇ ਇਹਦੇ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਸੋ ਇਹ ਚੀਜ਼ਾਂ ਅਗਰ ਤੁਸੀਂ ਆਪਣੇ ਚਿਹਰੇ ਤੇ ਇਸਤੇਮਾਲ ਕਰਨੀਆਂ ਸ਼ੁਰੂ ਕਰਤੀਆਂ, ਮਿਹਨਤ ਜ਼ਰੂਰ ਹੈਗੀ ਆ, ਟਾਈਮ ਜ਼ਰੂਰ ਕੱਢਣਾ ਪੈਂਦਾ, ਪਰ ਰਿਜ਼ਲਟ ਬਹੁਤ ਸੋਹਣੇ ਦੇਖਣ ਨੂੰ ਮਿਲਦੇ ਆ। ਸੋ ਇਹ ਜ਼ਰੂਰ ਇਸਤੇਮਾਲ ਕਰਕੇ ਦੇਖਿਓ। ਤੇ ਇਹਦੇ ਨਾਲ ਨਾ ਜਿਹੜਾ ਦੇਸੀ ਘਿਓ ਤੁਸੀਂ ਇਸਤੇਮਾਲ ਕਰੋਗੇ, ਤੁਹਾਡੀਆਂ ਛਾਈਆਂ ਵੀ ਜਿਹੜੀਆਂ ਹੈਗੀਆਂ ਉਹ ਵੀ ਹੌਲੀ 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 ਫਿੱਕੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।